ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਫਿਰੋਜ਼ਪੁਰ ਡਿਸਟ੍ਰਿਕਟ ਦੇ ਪਿੰਡ ਬੰਡਾਲਾ ਦੇ ਵਿੱਚ ਖੜੇ ਹਾਂ। ਅੱਜ ਇੱਥੇ ਅਸੀਂ ਖੜੇ ਹਾਂ, ਦਰਿਆ ਬਿਲਕੁਲ ਜ਼ੂਮ ਕਰਕੇ ਨੇੜੋਂ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਿਓ ਕਿ ਬਚਾ ਕੇ ਵੀ ਸੁੱਕੀਆਂ ਥਾਵਾਂ ਤੇ ਲੈ ਕੇ ਗਏ, ਇਹਨਾਂ ਤੱਕ ਅੰਨ ਜਲ ਵੀ ਪਹੁੰਚਦਾ ਕੀਤਾ, ਇਹਨਾਂ ਦੇ ਬੰਨ ਬੰਨਣ ਦਾ ਵੀ ਤੁਸੀਂ ਉਪਰਾਲਾ ਕੀਤਾ। ਆਪਣੇ ਨਾਲ ਆਪਣੇ ਗੁਆਂਢੀਆਂ ਨੇ ਹਰਿਆਣਾ, ਰਾਜਸਥਾਨ, ਯੂਪੀ ਚੱਲ ਗਿਆ ਨੈਟ ਆਪਣਾ ਲਾਈਵ ਚੱਲ ਜੂਗਾ, ਦੂਜੇ ਤੇ ਵੀਡੀਓ ਬਣਾ ਲਾ।
ਚੱਲੀ ਜਾਂਦਾ, ਚੱਲ ਪਿਆ ਜੀ।
ਤਾਂ ਮੇਰੇ ਮੇਰਾ ਕਹਿਣ ਦਾ ਭਾਵ ਇਹ ਹੈ ਦੋਸਤੋ ਕਿ ਕੁਝ ਦਿਨ ਪਹਿਲਾਂ ਇਹਨਾਂ ਵੀਰਾਂ ਦਾ ਹਾਲ ਚਾਲ ਜਾਣਨ ਦੇ ਲਈ ਸਾਡੀ ਟੀਮ, ਸਾਡੀ ਜ਼ਿਲ੍ਹਾ ਨਵਾਂ ਪਿੰਡ ਦੇ ਵਿੱਚ ਆਈ ਆ। ਉਸ ਦਿਨ ਇਹ ਕਹਿ ਕੇ ਗਏ ਸੀ ਕਿ ਸਾਨੂੰ ਇੱਕ ਤੁਸੀਂ ਲਿਸਟ ਬਣਾ ਕੇ ਦਿਓ ਕਿੰਨੇ ਕੁ ਲੋਕਾਂ ਦੀ ਮਦਦ ਦੀ ਲੋੜ ਲੱਗਦੀ ਹੈ, ਜਿਹਦੇ ਚੋਂ ਇਹ ਸੰਗਤ ਨੇ, ਇਸ ਪਿੰਡ ਦੀ ਸੰਗਤ ਨੇ ਇੱਕ ਸੌ ਇੱਕ ਘਰਾਂ ਦਾ ਇਹਨਾਂ ਨੂੰ ਇੱਕ ਲਿਸਟ ਦਿੱਤੀ ਹੈ। ਇਹਨਾਂ ਵੱਲੋਂ ਇਹ ਉਪਰਾਲਾ ਹੈ ਕਿ ਪੰਜ ਸੌ ਏਕੜ ਜ਼ਮੀਨ ਵਾਸਤੇ ਖਾਦ, ਬੀਜ, ਤੇਲ ਦੀ ਵਿਵਸਥਾ ਕਰਕੇ ਦੇਣੀ ਹੈ ਪੰਜ ਸੌ ਏਕੜ ਵਾਸਤੇ। ਸੋ ਇਸ ਲਈ ਕਿਉਂਕਿ ਲਿਸਟ ਸਾਰੀ ਕਰ ਸਕੀਏ, ਸੋ ਜਿਸ ਤਰੀਕੇ ਦੇ ਨਾਲ ਸਾਡੇ ਇਸ ਜ਼ਿਲ੍ਹੇ ਨੇ ਪਹਿਲ ਕਦਮੀ ਕੀਤੀ ਹੈ, ਮੈਂ ਬੀਕੇਯੂ ਏਕਤਾ ਸਿੱਧੂਪੁਰ ਦੇ ਸਾਰੇ ਜ਼ਿਲ੍ਹਿਆਂ ਨੂੰ ਮੇਰੀ ਅਪੀਲ ਹੈ ਭਰਾਵੋ, ਇਹ ਜ਼ਿਲ੍ਹਾ।